ਇੱਕ ਫੂਲ ਏਰੀਆ, ਰਾਮਪੁਰਾ ਫੂਲ ਸਬ ਡਿਵੀਜ਼ਨ 'ਚ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਗੁਰਤੇਜ ਚੰਦ ਹੈ, ਵਾਸੀ ਭਾਈ ਰੂਪਾ, ਇਹਦੇ ਘਰ ਦੇ ਅੱਗੇ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦੇ ਵਿਅਕਤੀ ਤੇ ਉਹਦੇ ਨਾਲ ਦੋ ਤਿੰਨ ਨਾਮਾਲੂਮ, ਉਹਨਾਂ ਨੇ ਉਹਦੇ ਗੇਟ ਦੇ ਅੱਗੇ ਫਾਇਰਿੰਗ ਕਰ ਰਹੇ ਆ ਔਰ ਉਹਦੇ ਗੇਟ ਤੇ ਵੀ ਕੁਹਾੜੀਆਂ ਨਾਲ ਅਟੈਕ ਕਰ ਰਹੇ। ਉਹਨਾਂ ਦੇ ਬਿਆਨ ਤੇ ਅਸੀਂ FIR number 11 dated 5 February under section 125, 351, 25, 27, 54, 59 ਅਸਲਾ ਐਕਟ ਦਰਜ ਕੀਤਾ ਸੀਗਾ ਥਾਣਾ ਫੂਲ 'ਚ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਆਈ ਕਿ ਸਿਵਲ ਹਸਪੀਟਲ 'ਚ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦਾ ਬੰਦਾ ਫਾਇਰਆਰਮ ਇੰਜਰੀ ਨਾਲ ਦਾਖਲ ਹੋਇਆ ਸੀ, ਜਿਹਦੀ ਉੱਥੇ ਮੌਤ ਹੋ ਗਈ ਹੈ। ਸੋ ਜਿਹੜਾ ਉਸ ਫਰਸਟ ਕੇਸ ਦਾ ਅਕਿਊਜ਼ਡ ਸੀਗਾ ਬਾਈ ਨੇਮ, ਉਹਦੀ ਹੀ ਉਹਦੇ 'ਚ ਮੌਤ ਹੋ ਗਈ ਸੀ। ਸੋ ਕ੍ਰਾਸ ਕੇਸ ਓਵਰਸੀਰ ਦੀ ਪਤਨੀ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਦਰਜ ਕੀਤਾ, ਜਿਹਦੇ 'ਚ ਗੁਰਤੇਜ ਚੰਦ ਨੂੰ ਰਾਊਂਡ ਅਪ ਕੀਤਾ ਗਿਆ ਤੇ ਇਹਨੇ ਜਿਹੜਾ ਅਸਲਾ ਯੂਜ਼ ਕੀਤਾ ਸੀਗਾ ਆਪਣਾ ਲਾਇਸੈਂਸ, ਦੋਨੋਂ ਅਸਲੇ, ਇੱਕ 12 ਬੋਰ ਰਾਈਫਲ ਔਰ ਇੱਕ 32 ਬੋਰ ਰਿਵਾਲਵਰ, ਇਹ ਦੋਨੋਂ ਅਸੀਂ ਕਾਬੂ 'ਚ ਲੈ ਲਏ। ਔਰ ਅਗੇਨ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੋਨਾਂ ਦੀ, ਜਿਹੜਾ ਮਰਨ ਵਾਲਾ ਓਵਰਸੀਰ ਹੈ ਤੇ ਗੁਰਤੇਜ ਚੰਦ, ਇਹਨਾਂ ਦੀ ਵੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਔਰ ਜਿਹੜਾ ਸਤਨਾਮ ਓਵਰਸੀਰ ਉਰਫ ਸਤਨਾਮ ਸੱਤਾ ਹੈ, ਉਹਨੂੰ ਲੱਗਦਾ ਸੀਗਾ ਕਿ ਗੁਰਤੇਜ ਚੰਦ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਘਰਾਂ ਦੀ ਗਲੀ ਦੇ ਸੀਸੀਟੀਵੀ ਕੈਮਰਾ ਦੀ ਗੱਲ ਸਟਾਰਟ ਹੋਈ ਸੀਗੀ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜਾ ਮ੍ਰਿਤਕ ਹੈ, ਉਹਦੇ ਤੇ ਪਹਿਲਾਂ 6 ਮੁਕੱਦਮੇ ਦਰਜ ਹੈ, ਜਿਨ੍ਹਾਂ 'ਚ 2015 ਦੇ ਦੋ ਹੈ, ਇੱਕ ਤੋਂ ਮਰਡਰ ਦਾ, ਇੱਕ ਆਰਮਜ਼ ਐਕਟ ਦਾ, 2016 ਦੇ ਦੋ ਹੈ, ਇੱਕ ਰੋਬਰੀ ਦਾ, ਇੱਕ ਹਰਟ ਕੇਸ ਹੈ ਔਰ 2023 ਦੇ ਵੀ ਦੋ ਹੈ ਤੇ 323, 25 ਐਂਡ ਇੱਕ ਅਟੈਂਪਟ ਟੂ ਮਰਡਰ ਦਾ। ਇਹ ਮੋਸਟਲੀ ਫੂਲ ਸਬ ਡਿਵੀਜ਼ਨ ਦੇ ਚਾਰ ਹੈ, ਇੱਕ ਸਿਟੀ ਰਾਮਪੁਰਾ ਦਾ ਹੈ ਤੇ ਇੱਕ ਸਿਟੀ ਬਰਨਾਲਾ ਦਾ ਹੈ। ਔਰ ਜਿਹੜਾ ਇਸ ਕੇਸ 'ਚ ਦੋਸ਼ੀ ਗੁਰਤੇਜ ਚੰਦ ਫੜਿਆ ਗਿਆ ਹੈ, ਇਹਦੇ ਤੇ ਵੀ ਦੋ ਮੁਕੱਦਮੇ 307 ਦੇ ਦਰਜ ਹੋਏ ਸੀਗੇ, ਜਿਹਦੇ 'ਚ ਇੱਕ ਕੇਸ 'ਚ 2013 'ਚ ਬਰੀ ਹੋ ਗਿਆ ਸੀ ਔਰ ਦੂਜਾ ਮੁਕੱਦਮਾ 307 ਦਾ 2017 'ਚ ਜਿਹੜਾ ਕੁਐਸ਼ ਹੋ ਗਿਆ ਸੀ। ਸੋ ਇਸ ਤਰ੍ਹਾਂ ਅਸੀਂ ਸਾਡੀ ਟੀਮ ਨੇ ਜਿਹੜੇ ਸਾਡੇ ਕੁਝ ਹੀਨੀਅਸ ਕ੍ਰਾਈਮਸ ਪਿਛਲੇ ਦਿਨਾਂ 'ਚ ਅਕਰ ਕੀਤੇ ਆ, ਉਹਨਾਂ ਨੂੰ ਪ੍ਰੋਪਰਲੀ ਫਾਲੋ ਅਪ ਕਰਦੇ ਹੋਏ ਇਹਨਾਂ ਨੂੰ, ਦੋਸ਼ੀਆਂ ਨੂੰ ਕਾਬੂ ਕਰਕੇ ਸਕਸੈਸ ਹਾਸਲ ਕੀਤੀ ਹੈ।
ਜਿਹੜਾ ਕਾਰ ਵਾਲਾ ਮਾਮਲਾ ਹੈ ਜੀ, ਜਿਹੜਾ ਕਾਰ ਵਾਲਾ ਮਾਮਲਾ, ਉਹ ਕਾਗਜ਼ ਛੱਡ ਕੇ ਚਲੇ ਗਏ ਸੀ ਜਾਂ ਕਿਸ ਤਰ੍ਹਾਂ ਜਿਹੜਾ ਹੈ ਜੀ?
ਜਿਹੜਾ ਖਰੜ ਵਾਲਾ ਕਹਿ ਰਹੇ ਹੋ?
ਹਾਂਜੀ, ਖਰੜ।
ਜਿਹੜਾ ਸਾਨੂੰ ਜੀ ਇਹਨੇ 112 ਤੇ ਕੰਪਲੇਂਟ ਰਿਪੋਰਟ ਕੀਤੀ ਸੀ ਮਨੋਜ ਗੁਪਤਾ ਨੇ। ਹੀ ਸੈਡ ਕਿ ਮੈਨੂੰ ਇਹਨਾਂ ਨੇ ਬਲੌਂਗੀ ਤੋਂ ਲਿਫਟ ਲੈਣ ਦੇ ਬਹਾਨੇ ਮੇਰੀ ਗੱਡੀ 'ਚ ਬਹਿ ਗਏ ਤੇ ਉਸ ਤੋਂ ਬਾਅਦ ਇੱਕ ਵਾਰ ਬਹਿਣ ਤੋਂ ਬਾਅਦ ਜਿਹੜਾ ਨਾਲ ਵਾਲਾ ਸੀ, ਉਹਨੇ ਗਨ ਪੁਆਇੰਟ ਤੇ ਕਿਹਾ ਕਿ ਗੱਡੀ ਅੱਗੇ ਚਲਾ ਔਰ ਰਸਤੇ 'ਚ ਇਹਨੂੰ ਅੱਗੇ ਲਿਆਈ ਗਏ ਤੇ ਫਾਈਨਲੀ ਸਿਟੀ ਰਾਮਪੁਰਾ ਦੇ ਏਰੀਆ 'ਚ ਇਹਨੂੰ ਗੱਡੀ 'ਚੋਂ ਲਾਤਾ ਐਂਡ he was saying ਕਿ ਪਿੱਛੇ ਵਾਲਿਆਂ ਕੋਲ ਵੀ ਵੈਪਨ ਸੀਗੇ। ਬਾਕੀ ਉਹ ਮੈਡੀਸਨ ਵਗੈਰਾ ਦਾ ਕੰਮ ਖਰੜ ਹੀ ਕਰਦਾ, ਬਟ ਇਹ ਜਿਹੜੇ ਦੋਸ਼ੀ ਫੜੇ ਗਏ, ਸਾਨੂੰ ਇਨਫੋਰਮੇਸ਼ਨ ਸੀਗੀ ਕਿ ਸ਼ਾਇਦ ਉਸੇ ਏਰੀਆ ਦੇ, which came out to be true also. ਇਹ ਸਾਰੇ ਹੀ ਬਠਿੰਡਾ ਦੇ ਰਹਿਣ ਵਾਲੇ।
ਮੈਡਮ, ਭਾਈ ਰੂਪਾ ਵਾਲੇ ਕੇਸ 'ਚ ਕੋਈ ਗੈਂਗ ਨਾਲ ਸੰਬੰਧਿਤ
ਇੱਕ ਮਿੰਟ ਜੀ, ਕੀ ਕਹਿ ਰਹੇ ਸੀ?
ਔਰ ਜਿਹੜੀ ਕਾਰ ਰਿਕਵਰ ਹੋਈ ਹੈ, ਉਸ ਮਾਮਲੇ 'ਚ ਗੱਲ ਕਰ ਰਹੇ ਹਾਂ, ਰਿਕਵਰ ਕਿੱਥੋਂ ਹੋਈ ਹੈ?
ਇਹ ਜੀ ਹਾਂਜੀ, ਅਪੈਰੈਂਟਲੀ ਛੱਡ ਕੇ ਚਲੇ ਗਏ ਹੋਣੇ, ਕਿਉਂਕਿ ਸਾਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਨਹੀਂ ਜੀ ਨਹੀਂ, ਇਹ ਰਿਕਵਰ ਹੋਈ ਹੈ 2 ਫੈਬਰੂਅਰੀ ਨੂੰ, ਮੁਕੱਦਮਾ ਦਰਜ ਹੋਇਆ 30 ਜਨਵਰੀ ਨੂੰ।
ਛੱਡ ਕੇ ਚਲੇ ਗਏ ਜਾਂ ਕਿਸ ਤਰ੍ਹਾਂ? ਡੇ ਹੀ ਮਿਲ
ਇੱਕ ਦੋ ਦਿਨਾਂ ਬਾਅਦ ਟੀਮਾਂ ਲੱਗੀਆਂ ਹੋਈਆਂ ਸੀ, but it was found in Phul area, city Rampura area.
ਦਬਾ ਕਾਰ?
ਹਾਂਜੀ, ਸੇਮ।
ਮੈਮ, ਭਾਈ ਰੂਪਾ ਵਾਲੇ ਕੇਸ 'ਚ ਕੋਈ ਗੈਂਗ ਨਾਲ ਵੀ ਸੰਬੰਧਿਤ ਹੈ ਇਹ?
ਦੇਖੋ ਜੀ, ਇਹਦੀ ਕ੍ਰਿਮੀਨਲ ਹਿਸਟਰੀ ਤਾਂ ਜਿਹੜਾ ਸੱਤਾ ਹੈ ਉਹਦੀ ਕਾਫੀ ਮਿਲੀ ਹੈ, ਬਟ ਮੈਂ ਇਸ ਸਟੇਜ ਤੇ ਇਦਾਂ ਕੋਈ ਉਹਨੂੰ ਕਿਸੇ ਗੈਂਗ ਨਾਲ ਐਸੋਸੀਏਟਡ ਨਹੀਂ ਦੱਸ ਸਕਦੀ।
ਇਹਦੇ ਅਰੈਸਟ ਕਿੰਨੇ ਹੋ ਚੁੱਕੇ ਆ ਜੀ? ਇੱਕੋ ਹੀ ਸੀ ਸਿੰਗਲ ਵਿੱਚ, ਜਿਸ ਤਰ੍ਹਾਂ ਗੁਰਤੇਜ ਤੋਂ ਇਲਾਵਾ?
ਜਿਹੜਾ ਕੱਲ ਵਾਲੇ ਕੇਸ ਦੀ ਗੱਲ ਕਰ ਰਹੇ ਹੋ?
ਭਾਈ ਰੂਪੇ ਵਾਲਾ ਜੀ।
ਹਾਂਜੀ, ਬਟ ਉਹਨਾਂ ਨੇ ਫੈਮਿਲੀ ਨੇ ਦੋ ਤਿੰਨ ਨਾਂ ਹੋਰ ਵੀ ਲਿਖਾਏ ਆ, ਬਟ ਜਿਹੜੇ ਸਾਨੂੰ ਇਨੀਸ਼ੀਅਲੀ ਪ੍ਰਾਈਮ ਅਕਿਊਜ਼ਡ ਹੈ, ਉਹ ਇਹਨੂੰ ਮੌਕੇ ਤੇ ਅਸੀਂ ਰਾਉਂਡ ਅਪ ਕਰ ਲਿਆ ਸੀਗਾ। ਸੋ ਬਾਕੀ
ਕਿੰਨਾ ਜੀ ਜਿਹੜੇ ਥਾਣਾ ਕੈਂਟ ਵਾਲਿਆਂ ਦਾ?
ਰਿਮਾਂਡ।